ਹਾਂਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੇ YouTube channel ਦੇ ਵਿੱਚ। ਤੇ ਲਓ ਜੀ, ਜਾਣ ਆਉਣ ਦੇ ਚੱਕਰਾਂ 'ਚ, ਕੰਮਾਂ 'ਚ ਅੱਜ ਆਪਾਂ ਫੇਰ ਚੱਲੇ ਆਂ ਨਾਨਕੇ। ਅੱਜ ਜਾਣਾ ਜੀ ਛੋਟੇ ਮਾਮੇ ਉਹਨਾਂ ਵੱਲ ਆਪਾਂ, ਤੇ ਰੋਟੀ ਖਾਣ, ਚਾਹ ਪੀਣ, ਇਹ ਬਾਕੀ ਜਾ ਕੇ ਪਤਾ ਲੱਗੂ। ਤੇ ਇੱਧਰ ਬੰਦੇ ਆਪਣੇ ਹਲੇ ਤਿਆਰ ਹੁੰਦੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਓ ਜੀ, ਤੁਹਾਨੂੰ ਵੀ ਨਾਲ ਚਾਹ ਪਾਣੀ ਪਿਆ ਲਿਆਈਏ।
ਪੇਕੇ, ਮੰਮੀ ਦੇ ਪੇਕੇ।
ਪਹਿਲਾਂ ਬੜੇ ਭਾਈ ਕੰਨੀ ਗਏ ਸੀ ਜੀ, ਹੁਣ ਛੋਟਿਆਂ ਕੰਨੀ ਗਏ ਚੱਲੇ ਅੱਜ।
ਪਹਿਲਾਂ ਬੜੇ ਭਾਈ ਕੰਨੀ, ਫੇਰ ਛੋਟੇ ਭਾਈ ਕੰਨੀ, ਫੇਰ ਦੋਨਾਂ ਭਾਈਆਂ ਕੰਨੀ।
ਚਲੋ ਜੀ ਚਲੋ, ਤਿਆਰ ਆ।
ਆ ਬੰਦਾ ਹਲੇ ਹੇਅਰ ਸਟਾਈਲ ਕਰੀ ਜਾਂਦਾ, ਸਵੇਰ ਦਾ ਆਇਆ ਹੋਇਆ, 3 ਘੰਟੇ ਚ ਹੇਅਰ ਸਟਾਈਲ ਨਹੀਂ ਲੋਟ ਆਇਆ। ਤੇ ਬੰਦੇ ਆਪਣੇ ਰਾਹ 'ਚ ਆ ਰਹੇ ਨੇ, ਆਪਾਂ ਕਰ ਰਹੇ ਹਾਂ ਬੰਦਿਆਂ ਦੀ ਵੇਟ ਤੇ ਫੇਰ ਆਪਾਂ ਚੱਲਦੇ ਹਾਂ। ਚਲੋ ਮਿਲਦੇ ਹਾਂ ਹੁਣ ਤੁਹਾਨੂੰ ਉੱਥੇ ਜਾ ਕੇ ਤੇ ਰਾਹ 'ਚ ਵੀ ਮਿਲਾਂਗੇ। ਤੇ ਲਓ ਜੀ, ਪਿੰਡੋਂ ਤੁਰ ਪਏ ਜੀ ਆਪਾਂ ਟਾਈਮ ਜੇ ਨਾਲੇ, ਟਾਈਮ ਨਾਲ ਤਾਂ ਕਾਹਨੂੰ, ਠੀਕ ਜੇ ਟਾਈਮ ਨਾਲ। ਤੇ ਆਹ ਬੰਦਾ ਚੱਕਿਆ ਆਪਾਂ ਫੇਰ ਰਾਹ 'ਚੋਂ, ਆਹ ਬੰਦਿਆਂ ਨੇ ਆਪਾਂ ਨੂੰ ਰਾਹ 'ਚੋਂ ਚੱਕਿਆ, ਆਪਾਂ ਆਹ ਬੰਦੇ ਨੂੰ ਰਾਹ 'ਚੋਂ ਚੱਕਿਆ। ਹੁਣ ਦੇਖਦੇ ਆਂ ਜਾ ਕੇ ਕਿਹਨੂੰ ਚੱਕਦੇ ਆਂ।
ਬੰਦੇ ਚੱਕਦੇ ਆਉਂਦੇ ਆ।
ਤੇ ਚਲੋ ਮਿਲਦੇ ਆਂ ਹੁਣ ਤੁਹਾਨੂੰ ਜਾ ਕੇ ਮੰਮੀ ਦੇ ਪੇਕੇ। ਆ ਗਿਆ ਫੋਨ। ਤੇ ਚਲੋ ਮਿਲਦੇ ਆਂ। ਪਹੁੰਚ ਗਏ ਲਸਾੜੇ। ਉਹ ਦੇਖੋ, ਮਾਮੀ ਸਾਡੀ ਕੈਨੇਡਾ ਵਾਲੀ ਲੱਗਦੀ ਆ ਨਾ, ਦੇਖੋ, ਐਵੇਂ ਤਾਂ ਨਹੀਂ। ਕੈਨੇਡਾ ਵਾਲੀ ਮਾਮੀ ਸਾਡੀ ਤੇਲ ਚੋਂਦੀ। ਇਹ ਆਹ ਦੇਖੋ, ਐਨਕ ਲਾ ਕੇ। ਲਓ ਭਾਈ, ਇਹ ਸਾਡੇ ਛੋਟੇ ਮਾਮੇ ਦਾ ਘਰ, ਉਹ ਫਿਰਦਾ ਮਾਮਾ। ਹੁਣ ਪਹਿਲਾਂ ਮਿਲ ਲਈਏ, ਫੇਰ ਤੁਹਾਨੂੰ ਮਿਲਾਂਗੇ। ਪਹਿਲਾਂ ਮਿਲ ਲਈਏ, ਫੇਰ ਤੁਹਾਨੂੰ ਮਿਲਦੇ ਆਂ। ਸਭ ਤੋਂ ਪਹਿਲਾਂ ਚਾਹ ਤੋਂ ਸ਼ੁਰੂ ਕਰਕੇ ਹੀ।
ਫੋਨ ਜਦ ਤੱਕ ਤੂੰ ਬਣਾਉਂਦੀ ਸੀਗੀ, ਉਰੇ ਹੀ ਹੋਊਗਾ।
ਉਹ ਬਲੌਗਰਾਂ ਦਾ ਫੋਨ ਖੋ ਗਿਆ। ਸਾਰੇ ਬੈਠ ਕੇ ਖਾ ਰਹੇ ਨੇ। ਖਾ ਲਓ ਮਾਮੀ ਤੁਸੀਂ ਵੀ।
ਬ੍ਰੈਡ ਕਿਵੇਂ ਬਣੇ? ਵਧੀਆ ਬਣ ਗਏ?
ਆਹ ਬਹੁਤ ਸਵਾਦ ਬਣੇ ਨੇ।
ਕਿਹੜੇ?
ਆਹ ਜੀ।
ਮਾਮੀ ਨੇ ਘਰੇ ਬਣਾਏ ਨੇ ਵੀ, ਬੜੇ ਟੇਸਟੀ।
ਹਾਂ।
ਪਕੌੜੇ ਤਾਂ ਲਾਜਵਾਬ ਨੇ।
ਉਹੀ ਮੈਂ ਕਹਿ ਕੇ ਹਟਿਆ।
ਹਾਂ, ਬੜੇ ਟੇਸਟੀ।
ਚਲੋ ਮਿਲਦੇ ਆਂ ਅੱਗੇ। ਲਓ ਜੀ।
ਮੈਂ ਚੁੰਨੀ ਦੇਖ ਲਾ ਪਹਿਲਾਂ, ਸੋਹਣੀ ਨੀ ਲੱਗਦੀ ਯਾਰ।
ਲੈ ਭਾਈ।
ਲੈ ਵੇ।
ਮਰੂਦਾਂ ਨਾਲ ਫੋਟੋ ਆਈ, ਮਾਮੀ ਨੇ ਦਿੱਤੇ ਅਮਰੂਦ।
ਲਓ ਭਾਈ, ਭਰਜਾਈ ਨੇ ਦਿੱਤੇ ਅਮਰੂਦ ਰੋਟੀ ਖਾਣ ਆਇਆਂ ਨੂੰ,
ਸ਼ਗਨ ਚ ਹੈ।
ਨਾਲ ਫਲ।
ਇੱਧਰ ਦੇਖੋ।
ਫਲ ਪਾਤਾ ਭਾਈ। ਇੱਧਰ ਸਲਾਹਾਂ,
ਵਧੀਆ ਨਹੀਂ ਆਈ
ਨਹੀਂ ਨਹੀਂ,
ਇਹ ਕੱਪੜੇ ਪਾ ਲੈ ਵਧੀਆ,
ਇੱਧਰ ਉਸਤਾਦ ਫਤਿਹ ਹੋਣੀ।
ਹਾਂ, ਆ ਚੁੰਨੀ ਨਹੀਂ ਆ ਲਾਉ।
ਪਾ ਲੈ ਨਾ ਲੱਗ।
ਵਧੀਆ ਆਈ ਆ ਮੰਮੀ। ਇਹ ਭਾਈ ਪਿੰਡ ਲਸਾੜਾ। ਇੱਧਰ ਫੋਟੋ ਸ਼ੂਟ ਚੱਲ ਰਿਹਾ ਇੱਧਰ। ਸਮਾਈਲ ਪਲੀਜ਼, ਥੋੜੀ ਜੀ ਦੰਦ ਦਿਖਾ ਕੇ, ਦੰਦ ਦੰਦ।
ਵਧੀਆ ਜੀ। ਹੋਰ ਵਿਆਹ 'ਚ ਵਿਚਾਰਾ ਰੁੱਸ ਕੇ ਹੀ ਵਗ ਗਿਆ, ਮੈਂ ਨਾਨੇ ਫੋਟੋ ਕਰਾਉਣੀ ਆ।
ਇੱਧਰੋਂ ਮਾਮੇ ਹੋਣੀ ਹੋਰ ਸਮਾਨਾ ਕੱਢ ਲਿਆਏ।
ਬੂਟੇ ਨਹੀਂ ਲੱਗੇ ਹੋਏ।
ਇੱਧਰੋਂ ਕਿੱਧਰੋਂ ਕੱਢੀ ਜਾਂਦੇ ਹੋ?
ਤੇਰੇ ਮਾਮੇ
ਇਹ ਮੈਨੂੰ ਕਹੀ ਜਾਂਦੇ ਨੇ ਅਮਰੂਦਾਂ ਦਾ ਬੂਟਾ ਲੱਗਿਆ ਹੋਇਆ ਲੈ।
ਇੱਧਰੋਂ ਹਰੇਕ ਫਲ ਨਿਕਲਦਾ।
ਕਾਹਨੂੰ ਭਾਈ ਆ ਤੇਰੇ ਮਾਮੇ ਦੀ ਫਰਿੱਜ ਆ ਭਾਈ।
Non veg fridge,
ਤੇਰੇ ਮਾਮੇ ਨੇ ਫਰਿੱਜ ਦਿਖਾਈ ਆ ਮੈਨੂੰ, ਉਹ ਚੋਂ ਫਲ ਦਿੱਤੇ ਨੇ ਕੱਢ ਕੇ ਆ।
non veg fridge ਵਿੱਚੋਂ ਨਿਕਲ ਵੈਜ ਵੀ ਰਿਹਾ ਪਰ।
ਆਰਗੈਨਿਕ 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 ਨਿਕਲ ਰਿਹਾ ਵਿੱਚੋਂ।
ਪਹਿਲਾਂ ਅਮਰੂਦ ਨਿਕਲੇ, ਫਿਰ ਪਪੀਤਾ ਨਿਕਲੇ। ਆ ਕੀ ਆ ਮੀ?
ਲਫਾਫਾ ਲੈ ਜੀ, ਉਹ ਚਕੋਤਰਾ ਜਿਹੜਾ ਆਪਣੇ ਲੱਗੇ ਸੀ, ਆਪਣੇ ਪਰ ਇੱਕੋ ਹੀ ਲੱਗਿਆ ਸੀ, ਐਤਕੀ ਲੱਗਿਆ ਹੀ ਨਹੀਂ ਮੇਰਾ ਵੱਡੇ।
ਅੱਛਾ, ਇਹ ਚਕੋਤਰਾ। ਠੀਕ ਆ, ਠੀਕ ਆ, ਓਕੇ।
ਹੋਰ ਬਹੁਤ ਵਧੀਆ ਹੁੰਦੇ ਨੇ। ਮੈਂ ਤਾਂ ਮਨਦੀਪ ਨੂੰ ਕਹਿੰਦੀ ਮੈਂ ਤੁਹਾਨੂੰ ਅਸੀਂ ਖਵਾਵਾਂਗੇ, ਐਤਕੀ ਲੱਗਿਆ ਹੀ ਨਹੀਂ ਮਨਦੀਪ ਭਾਈ ਤੋਂ ਕੋਈ।
ਆ ਖਵਾਤਾ ਫਿਰ ਇਹਨੂੰ, ਖਵਾ ਮਾੜਾ ਕੱਟ ਕੇ ਇਹਨੂੰ ਹੁਣੇ।
ਆ ਗਈ ਜੀ,
ਫੇਰ ਕੀ ਹੋ ਗਿਆ, ਖਾ ਲਿਓ।
ਖਾ ਲਓ ਨੇ ਆਹ ਖਾ ਲੈ ਇੰਦਰਜੀਤ ਜੇ ਚੱਕ ਕੇ ਖਾਣਾ।
ਹਾਂ ਲਓ ਭਾਈ, ਸੰਗਤਾਂ ਚੱਲ ਪਈ ਆ। ਜਾਨੂੰ ਮਾਮੀ ਇੱਧਰ ਰੈਡੀ ਹੋ ਰਹੇ ਸੀ, ਆਪਾਂ ਜਾਣਾ ਬਾਹਰ ਲੰਚ ਕਰਨ। ਤੇ ਜਾਨੂੰ ਬੜੇ ਮਾਮੇ ਵੱਲ ਚੱਲੀ ਆ ਸੰਗਤਾਂ। ਲਾਈਨ ਬਣਾ ਕੇ ਵੀ ਲਾਈਨ 'ਚ, ਏ ਠੇ
ਛੋਟਾ ਬੰਦਾ ਬੜਾ ਬੰਦਾ ਫਿਰਦਾ।
ਲਾਈਨ 'ਚ
ਕਰਿਓ ਜੀ।
ਕਰਿਓ ਬਈ।
ਬਲੌਗਰ ਕਿਹੜੇ ਆ ਬਲੌਗਰ?
ਪਹੁੰਚ ਗਈ। ਹੁਣ ਪਹਿਲਾਂ ਮਿਲ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਹਾਂਜੀ, ਲਓ ਜੀ, ਆ ਗਏ ਆਪਾਂ ਆਪਣੀ ਪੁਰਾਣੀ ਸ਼ੀਟ ਤੇ।
ਅਸੀਂ ਇੱਧਰ ਦੀ ਆਉਣੇ ਨੇ। ਆ ਦੇਖੀ ਉਰੇ ਵੀ ਮਹਾਨ
ਨਹੀਂ, ਇਹ ਉਹਦੀ ਆ ਜਗਦੀਸ਼
ਤੇ ਚੱਲੇ ਜੀ ਆਪਾਂ ਲੰਚ ਕਰਨ।
ਹੈ ਮਾਮੀ, ਉਰੇ ਵੀ ਆ ਮਹਾਨਤਾ ਦੀ ਮੰਨੀ ਹੋਈ ਹੈ
ਲਿਆ
ਤੇ
ਵਧਾਈ ਹੈ।
ਪੂਰੇ 2100 ਰੁਪਿਆ।
ਚਲੋ ਦੇਖਦੇ
ਹਾਂ, ਹੁਣ ਬੰਦ
ਆ ਵਧੀਆ ਉਰੇ ਦੇਖ ਕੇ ਲਾਇਆ ਹੋਇਆ ਉਰੇ ਵੀ।
ਹਾਂ, ਹਲੇ ਲੋਕੇਸ਼ਨ ਆਪਾਂ ਨੂੰ ਬਾਹਰੋਂ ਆਈ ਆ ਵੀ ਕਿੱਥੇ ਜਾਣਾ।
ਪਰਸੋਂ ਚੌਥੇ ਲਾਤਾ, ਜਿਹੜੇ ਮਤਲਬ ਲੱਗੀ ਨੇ ਉਹਨਾਂ ਨੂੰ 1100, ਆਪਣੇ 2100।
ਸਰਪ੍ਰਾਈਜ਼ ਸਾਡੇ ਲਈ ਵੀ ਸਰਪ੍ਰਾਈਜ਼, ਤੁਹਾਡੇ ਲਈ ਵੀ ਸਰਪ੍ਰਾਈਜ਼। ਜਾ ਕੇ ਦਿਖਾਉਂਦੇ ਆ ਵੀ ਕਿੱਥੇ ਜਾਣਾ।
ਮੈਨੂੰ ਤਾਂ ਪਤਾ ਸਾਡੇ ਮੈਂ ਤਾਂ 15,000 ਲੱਗੇ, ਬਹੁਤ ਔਖਾ ਖੜਾ ਛੱਡਿਆ।
ਤੈਨੂੰ ਪਤਾ? ਆਹ ਕੁੜੀ ਗਈ ਹੋਈ ਆ, ਇਹ ਗਈ ਹੋਈ ਆ ਕੁੜੀ।
ਰਾਹੀ ਦੇ ਵਿਆਹ ਵੇਲੇ 5000।
ਮੈਂ 5500 5200 ਦਾ ਆਪ ਜਾ ਕੇ ਕਹਿੰਦੀ ਨਾ ਲੈਣਾ ਨਹੀਂ, ਇੱਕ ਤੋਲਾ ਸੋਨਾ ਕੁੜੀ
ਇਧਰ ਮੂਰੇ ਬੰਦੇ। ਚਲੋ ਬਾਕੀ ਜਾ ਕੇ ਮਿਲਦੇ ਆ ਉੱਥੇ ਤੁਹਾਨੂੰ, ਬਣੇ ਰਹੋ ਵੀਡੀਓ ਦੇ ਨਾਲ।
ਬਸ ਸੋਨੇ ਤੋਲੇ ਪਾਈ ਨਹੀਂ।
ਪਹੁੰਚ ਗਏ ਆਪਾਂ ਗ੍ਰੀਨ ਵੁੱਡ ਢਾਬਾ। ਆ ਬੰਦੇ ਹੈ
ਜਿਹੜਾ ਆਇਆ ਵਾ ਤੂੰ ਗੱਡੀ 'ਚ ਬਹਿ ਜਾ, ਕਹਿੰਦਾ ਜਿਹੜਾ ਆਇਆ ਬੈਠੇ ਉਹ ਤਾਂ ਕਹੇ ਗੱਡੀ 'ਚ ਬਹਿ ਜਾ।
ਗ੍ਰੀਨ ਵੁੱਡ ਢਾਬਾ ਪਹੁੰਚ ਗਈ ਆ। ਉਧਰ ਵੀ ਕੈਮਰੇ ਤੇ ਕੱਪੜਾ ਵੱਜ ਗਿਆ। ਚੱਲਦੇ ਆ ਅੰਦਰ।
ਕੈਫੇ ਕਾਫੀ PV 13 ਤੇ ਜਾਂਦੇ ਜਾਂਦੇ ਗ੍ਰੀਨ ਵੁੱਡ ਤੇ ਆ ਗਏ। ਲਓ ਜੀ, ਲੈ ਵੀ, ਲੈ ਵੀ।
ਜਿੰਨਾ ਜਿੰਨਾ ਰੋਟੀ।
ਠੀਕ ਆ ਫਿਰ ਗੱਲ। ਖੋਲ ਲੋ, ਖੋਲ ਲੋ।
ਤੁਹਾਡੇ ਨਾਲ ਆਇਆ।
ਜਿਹੜਾ ਜਿਹਾ ਕੁਛ ਮਰਜ਼ੀ ਮੰਗਾ ਲਓ।
ਆਰਡਰ ਇਹਦਾ ਆਹ ਵੀ ਸੇਮ ਉਹਦੇ ਵਰਗਾ ਹੀ ਆ। ਮੈਂ ਦੱਸਦਾ ਤੁਹਾਨੂੰ ਕਾਹਦੇ ਵਰਗਾ। ਆਰਡਰ ਕਰੋ ਮਨਦੀਪ। ਬੁਰਕੀ ਤੋੜੀ ਵਿਚਾਲ ਰੱਖੀ ਹੋਈ ਆ ਤੇ ਅਸੀਂ ਕਿਹਾ ਪਹਿਲਾਂ ਵੀਡੀਓ ਬਣਾ ਦਈਏ। ਕੰਮ ਸਟਾਰਟ।
ਲਓ ਜੀ ਲਓ ਯਾਰ, ਮਿਕਸ ਵੈਜ ਕਿੱਧਰ ਰਹਿ ਗਈ?
ਆ ਪਈਆ ਮਿਕਸ ਵੈਜ। ਲਓ ਜੀ, ਲਓ ਜਨਾਬ, ਲਓ ਜੀ, 100 ਰੁਪਈਆ ਸਪਲਾਈ ਦਾ ਹੋ ਗਿਆ।
ਆ ਜਿਹੜਾ ਰੌਲਾ ਲੈ ਕੇ ਗਈ ਸੀ ਚਾਰ ਮਿੱਠਾ
ਤੇ ਚਲੋ ਜੀ, ਖਾ ਕੇ ਮਿਲਦੇ ਆ ਹੁਣ। ਹਾਂ ਵੀ, ਲਓ ਜੀ, ਆਪਾਂ ਕੀਤੀ ਤੇ ਆਈਸਕ੍ਰੀਮ ਬਟਰ ਸਕੌਚ order, ਜਿਹੜੀ ਇਹਨਾਂ ਕੋ ਹੈ ਨਹੀਂ ਤੇ ਇਹ ਕਹਿੰਦੇ ਟਰਾਈ ਕਰਕੇ ਦੇਖ ਲਓ। ਤੇ ਆਹ ਦੇਖੋ ਫਿਰ, ਮੈਂ ਕੱਲਾ ਕੱਲਾ ਜਾ ਕੇ ਟਰਾਈ ਕਰਕੇ ਆਇਆ। ਇੰਨੀਆਂ ਖਾ ਕੇ ਮੈਂ ਪਹਿਲਾਂ ਹੀ ਆਪੇ ਰੱਜ ਗਿਆ। ਹੁਣ ਇਹਨਾਂ ਲਈ ਆਪਾਂ ਸਾਰਿਆਂ ਲਈ ਮੰਗਾਤੀ, ਇੱਕ ਕੱਪ ਦਾ ਫਾਇਦਾ ਹੋ ਗਿਆ। ਦਾ ਆਈਸਕ੍ਰੀਮ ਡੀਕਦਾ ਹੋਇਆ ਆ ਗਿਆ, ਕਹਿੰਦਾ। ਉਹ ਦੇਖੋ ਸਾਹਮਣੇ ਆਈਸਕ੍ਰੀਮ ਵਾਲਾ ਆਉਂਦਾ, ਬੰਦੇ ਨੂੰ ਚਾਅ ਚੜ ਗਿਆ ਜਦੇ। ਇਹ ਕੀ ਹੋ ਗਿਆ?
ਆ ਗਿਆ, ਆ ਗਿਆ, ਆ ਗਿਆ।
ਤੇ ਚਲੋ ਮਿਲਦੇ ਆ ਹੁਣ ਤੁਹਾਨੂੰ, ਦੇਖਦੇ ਆ ਬੰਦਿਆਂ ਨੂੰ ਕਿਹੋ ਜਿਹਾ ਲੱਗਦਾ ਫਲੇਵਰ ਆਈਸਕ੍ਰੀਮ ਦਾ। ਆਓ ਜੀ, ਫਾਈਨਲੀ ਕਾਫੀ ਮੁਸ਼ੱਕਤ ਤੋਂ ਬਾਅਦ ਇਹ ਆਈਸਕ੍ਰੀਮ ਆਈ ਆ। ਪਤਾ ਨਹੀਂ ਕਿਹੜੀ ਆ, ਨਾਂ ਨਹੀਂ ਆਪਾਂ ਨੂੰ ਇਹਦਾ ਪਤਾ। ਬਾਕੀ ਖਾ ਕੇ ਦੱਸਦੇ ਆ ਹੁਣ ਕਿਹੋ ਜਿਹੀ ਆ। ਉਧਰ ਆਈਸਕ੍ਰੀਮ ਦਾ ਕੰਮ ਅੜਿਆ ਹੋਇਆ। ਛੱਡੀ ਇਹਨੇ ਆਹ।
ਮੈਂ ਨਹੀਂ ਛੱਡੀ, ਮੈਂ ਤਾਂ ਸੁੱਟਿਆ ਇਸ।
ਲਓ ਜੀ, ਖਾ ਲਈ ਸਾਰਿਆਂ ਨੇ ਤੇ ਉਧਰ ਹਲੇ ਚੱਲ ਰਿਹਾ ਕੰਮ। ਮੰਮੀ ਛੱਡ ਕੇ ਨਹੀਂ ਜਾਂਦੀ, ਖਵਾ ਕੇ ਜਾਊ। ਤੇ ਚਲੋ ਜੀ, ਚੱਲੀਏ ਹੁਣ। ਉਹ ਬਾਈ ਆਇਆ ਨਹੀਂ ਉਹ ਪੈਸੇ ਲੈ ਕੇ? ਖਾ ਪੀ ਕੇ ਆਪਾਂ ਚੱਲੇ ਹੁਣ। ਬੰਦੇ ਆਪਣੇ ਆਉਂਦੇ ਨੇ ਆ ਬਾਕੀ।
ਲਓ ਵੀ, ਖਾ ਪੀ ਕੇ ਚੱਲੇ ਆਪਾਂ।
ਤੇ ਸਹੀ ਗੱਲ ਆ, ਹੁਣ ਨੀਂਦ ਆਉਣ ਲੱਗ ਗਈ ਹੈ ਨਾ। ਹੈਂ? ਕੈਮਰਿਆਂ ਤੇ ਕੱਪੜਾ ਵੱਜ ਚੁੱਕਿਆ। ਬਾਕੀ ਬੰਦੇ ਆਪਣੇ ਆਉਂਦੇ ਨੇ। ਆਹਾ ਫੋਟੋ।
ਇਹ ਸਾਡੀ ਸੀਟ ਬੈਲਟ ਲਾਈ ਹੋਈ ਇਸ ਬੰਦੇ ਨੇ।
ਇਹ ਬਾਈ ਸਾਰਿਆਂ ਨੂੰ ਲਾਉਣੀ ਚਾਹੀਦੀ ਹੈ ਸੀਟ ਬੈਲਟ। ਕਦੇ ਵੀ ਸੀਟ ਬੈਲਟ ਤੋਂ ਬਿਨਾਂ ਗੱਡੀ 'ਚ ਨਾ ਜਾਓ। ਆਹ ਦੇਖੋ, ਲਾ ਕੇ ਬੈਠੇ ਆ ਅਸੀਂ।
ਵੈਸੇ ਤਾਂ ਇੱਕ ਜਾਣੇ ਦੀ ਸੀਗੀ ਇਹ, ਪਰ ਇਧਰੋਂ ਹੁਣ ਤਿੰਨਾਂ ਜਾਣਿਆਂ ਦੀ ਬਣ ਗਈ ਆ।
ਉਹ ਸਾਡਾ ਉਹ ਟੁੱਟਿਆ ਹੋਇਆ ਸੀ ਇੱਕ ਜਾਣੇ ਦਾ ਉਹ, ਇਹ ਬੈਲਟ ਦਾ, ਫਿਰ ਅਸੀਂ ਉਧਰਲੀ ਜੇ ਫਸਾਤੀ ਤਾਂ ਕਰਕੇ। ਪੀ ਕੇ ਚਾਹ, ਖਾ ਕੇ ਰੋਟੀ ਆਪਾਂ ਚੱਲੇ ਪਿੰਡ ਨੂੰ।
ਪੀ ਕੇ ਚਾਹ, ਖਾ ਕੇ ਰੋਟੀ।
ਤੇ ਇਹ ਡਾਇਲੌਗ ਤਕੜੇ ਮਾਰੀ ਦੇ ਨੇ।
ਹਾਂ, ਘੁੰਮਣ ਘੇਰੀਆਂ ਮਾਰ ਦਿੰਦੇ ਨੇ
ਹੈਂ ਹੈਂ ਸੱਜਣਾ।
ਇਹ ਗੱਲਾਂ ਫਿਰ ਉਹੀ ਨੇ।
ਤੇ ਜਾ ਕੇ ਸ਼ਾਮ ਦੀ ਰੋਟੀ ਕਿਸੇ ਨੂੰ ਨਹੀਂ ਮਿਲਣੀ ਬਾਈ।
ਨਾ ਭਾਈ, ਜਗ੍ਹਾ ਹੀ ਨਹੀਂ ਹੈਗੀ।
ਹਾਂ
ਸਾਨੂੰ ਤਾਂ ਕੋਈ ਕੰਮ ਨਾ ਦਿਓ, ਰੋਟੀ ਨਾ ਦਿਓ, ਪਾ ਦਿਓ।
ਪਾ ਦਿਓ।
ਬਸ।
ਮਾਰ ਮੰਦਿਰ ਤਾਂ ਆਰਾਮ ਨਾਲ ਟਿਕ ਜਾਗੇ।
ਗੱਡੀ ਬੈਡਾਂ ਕੋਲੇ ਲਾ ਦਾਂਗੇ ਕਿ ਬੈਡਾਂ ਕੋਲ ਗੱਡੀ।
ਬੈਠਾ ਕੋਈ ਲਾ ਦਿਓ।
ਸਹੀ ਗੱਲ ਆ।
ਤੇ ਉਹ ਬੰਦੇ ਦੋ ਆਪਾਂ ਲਾਉਣ ਦੇ ਰਾਹ 'ਚ, ਇੱਕ ਬੰਦਾ ਜਿੱਥੋਂ ਚੱਕਿਆ ਸੀ ਉੱਥੇ ਹੀ ਲਾਉਣਾ ਸਕੂਲ 'ਚ।
ਨਾ ਕੋਈ ਚੱਲ ਸਕੂਲ ਚ ਰਾਤ ਕੱਢਣੀ ਆ ਵਿਚਾਰੇ।
ਤੇ ਚਲੋ ਮਿਲਦੇ ਆ ਹੁਣ ਤੁਹਾਨੂੰ ਜਾ ਕੇ ਪਿੰਡ। ਚੱਲ ਹੁਣ ਤਾਂ ਕੀ ਮਿਲਣਾ, ਐਂਡੇ ਸਮਝੋ।
ਕੀ?
ਆਹੋ, ਹੁਣ ਪਿੰਡ ਜਾ ਕੇ ਕੀ ਮਿਲਣਾ, ਐਂਡੇ ਕਰ ਲਓ ਤੁਸੀਂ ਇੱਥੇ। ਮੁੱਕ ਗਿਆ ਬਸ, ਸਤਿ ਸ੍ਰੀ ਅਕਾਲ, ਮੁੱਕ ਗਿਆ ਜੀ।
ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਫਿਰ ਅਗਲੀ ਵੀਡੀਓ ਦੇ ਵਿੱਚ।
ਹਾਂ ਬਸ ਮੁਕਾਤਾ ਕੰਮ।
ਜਦ ਤੱਕ ਬਣੇ ਰਹੋ ਚੈਨਲ ਦੇ ਨਾਲ, ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰਨੀ ਨਾ ਭੁੱਲਣਾ।
ਹਾਂ, ਜਦ ਤੱਕ ਬਣੇ ਰਹੋ।
ਇਹ ਘਰ ਤਾਰ ਦੀ ਹੁਣ ਬੁਲਾਓ।
ਆ ਬਸ ਆ ਅਪਲਾਈ ਕਰ ਲਿਓ ਜਿਹੜੀ ਆ ਦੱਸਿਆ ਸਾਰਾ ਕੁਝ।
ਹਾਂ, ਸਲੋ ਕਰਕੇ ਸੁਣ ਲਿਓ ਜੇ ਨਹੀਂ ਸੁਣਿਆ।
ਓਕੇ, Bye bye, okay.